ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਣਾ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ। ਧੰਨ ਸੋ ਦਿਨ ਸੋ ਸੰਜੋਗੜਾ, ਜਿਤ ਡਿਠਾ ਗੁਰ ਦਰਸਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜੇਠ ਜੁੜੰਦਾ ਲੋੜੀਆ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਆ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਪਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀਅ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿਗੁਰਾਂ ਦੀ ਪਾਵਨ ਹਾਜ਼ਰੀ ਅੰਦਰ ਜੁੜ ਰਹੀ ਸਾਧ ਸੰਗਤ, ਜਿੱਥੇ ਆਪ ਅੰਮ੍ਰਿਤ ਵੇਲੇ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਹੋ, ਇਸ ਦੇ ਨਾਲ ਹੀ ਅੱਜ ਗ੍ਰੀਖਮ ਰੁੱਤ, ਗਰਮੀ ਦੀ ਰੁੱਤ ਦਾ ਪਹਿਲਾ ਮਹੀਨਾ ਜੇਠ ਦੀ ਆਰੰਭਤਾ ਹੋਈ ਹੈ। ਜੇਠ ਦੀ ਸੰਗਰਾਂਦ ਦਿਨ ਬੁੱਧਵਾਰ, ਸੁਖ ਹੋਵੇ ਨਾਮ ਚਿਤ ਆਵੇ। ਮਹਾਰਾਜ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਜੇਠ ਵੱਡੇ ਨੂੰ ਵੀ ਕਿਹਾ ਗਿਆ ਹੈ। ਦਿਨ ਬਹੁਤ ਵੱਡੇ ਹੋਣ ਕਾਰਨ ਬਹੁਤ ਵੱਡਾ ਮਹੀਨਾ ਹੈ। ਜੇਠ ਮਹਾ ਬਲਵੰਤ ਭਇਓ। ਔਰ ਗ੍ਰੀਖਮ ਰੁੱਤ ਦੇ ਵਿੱਚ ਗਰਮੀ ਦਾ ਮਹੀਨਾ ਹੈ।
ਇਸ ਕਰਕੇ ਸਤਿਗੁਰੂ ਸਾਹਿਬ ਜੀ ਕਹਿੰਦੇ ਆ, ਹਰ ਜੇਠ ਜਿਹੜਾ ਪ੍ਰਭੂ ਸਭ ਤੋਂ ਵੱਡਾ ਹੈ, ਵੱਡੀ ਹੂੰ ਵੱਡਾ ਪਾਰ ਤੇਰਾ ਮਰਤਬਾ, ਰੰਗ ਪਰੰਗ ਅਨੇਕ ਨ ਜਾਪਨ ਕਰਤਬਾ ਕਰਤਬਾ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਜੋ ਹਰੀ ਜੇਠ ਹੈ ਪ੍ਰਮਾਤਮਾ ਪਰਮੇਸ਼ਰ, ਜੁੜੰਦਾ ਲੋੜੀਐ, ਜਿਹੜਾ ਮਨੁੱਖ ਇਸ ਮਹੀਨੇ ਦੇ ਅੰਦਰ ਜੀਵਨ ਕਾਲ ਦੇ ਵਿੱਚ ਉਸ ਦੇ ਨਾਲ ਜੁੜਿਆ ਹੋਇਆ ਚਾਹੁੰਦਾ ਹੈ ਪ੍ਰਮਾਤਮਾ ਦਾ, ਜਿਸ ਮਾਲਕ ਅੱਗੇ ਸਭ ਨਿਵੰਨ ਸਭ ਤਾਕਤਾਂ ਝੁਕਦੀਆਂ ਹਨ, ਦੁਨਿਆਵੀ ਤਾਕਤਾਂ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਸਾਰੀਆਂ ਸ਼ਕਤੀਆਂ ਜਿਹਦੇ ਅੱਗੇ ਨਮਸਕਾਰ ਨਤਮਸਤਕ ਹੁੰਦੀਆਂ। ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ, ਜਿਹੜਾ ਹਰੀ ਸੱਜਣ ਦੀ ਦਾਵਣ ਪੱਲੇ ਨਾਲ ਲੱਗ ਜਾਂਦਾ, ਬਾਹੇ ਗਹੇ ਕੀ ਲਾਜ ਅਸ, ਜਿਹਦੀ ਮਹਾਰਾਜ ਬਾਂਹ ਫੜ ਲੈਂਦੇ ਐ, ਮੋਕੋ ਬਾਹਾ ਦੇ ਬਾਹ ਦੇ ਬੀਠਲਾ ਪੱਲੇ ਤੈਂਡੈ ਲਾਗੀ। ਜਿਹੜਾ ਹਰੀ ਸੱਜਣ ਦੇ ਦਾਵਣ ਪੱਲੇ ਨਾਲ ਲੱਗ ਜਾਂਦਾ, ਉਹਨੂੰ ਫਿਰ ਬੰਨ੍ਹ ਕੇ ਜਮਾਂ ਦੇ ਅੱਗੇ ਜਾਂ ਉਹਨੂੰ ਬੰਧਨ ਨਹੀਂ ਪੈਂਦੇ ਸੰਸਾਰ ਦੇ ਅੰਦਰ, ਬੰਨ੍ਹ ਕੇ ਨਹੀਂ ਸਿੱਟਿਆ ਜਾਂਦਾ। ਕਿਸੇ ਨਾ ਦੇਈ ਬੰਨ, ਕਿਸੇ ਮਨੁੱਖ ਨੂੰ ਬੰਧਨ ਨਹੀਂ ਪੈਂਦੇ ਕਿਸੇ ਪ੍ਰਕਾਰ ਦੇ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ, ਜਿਸ ਹਿਰਦੇ ਅੰਦਰ ਮਾਣਕ ਮੋਤੀ ਪਰਮੇਸ਼ਰ ਦਾ ਨਾਮ ਮਾਣਕਾਂ ਵਰਗਾ ਮੋਤੀਆਂ ਵਰਗਾ ਕੀਮਤੀ ਹਿਰਦੇ ਅੰਦਰ ਵਸ ਜਾਏ, ਜਿਹਦੇ ਹਿਰਦੇ ਅੰਦਰ ਵਿੱਦਿਆ ਵਸ ਜਾਏ, ਨਾਮ ਵਸ ਜਾਏ, ਉਹਨੂੰ ਚੋਰੀ ਨਹੀਂ ਕਰ ਸਕਦਾ ਕੋਈ, ਸੰਨ ਨਹੀਂ ਲਾ ਸਕਦਾ, ਖੋਹ ਨਹੀਂ ਸਕਦਾ, ਲੁੱਟ ਨਹੀਂ ਸਕਦਾ। ਰੰਗ ਸਭੇ ਨਾਰਾਇਣ ਜੇਤੇ ਮਨ ਪਾਵਨ। ਜੀਵਨ ਕਾਲ ਦੇ ਅੰਦਰ ਜਿਤਨੇ ਵੀ ਰੰਗ ਹਨ, ਪ੍ਰਕਿਰਤੀ ਦੇ ਜਿੰਨੇ ਵੀ ਰੰਗ ਹਨ ਔਰ ਮਨੁੱਖੀ ਮਨ ਦੇ ਉੱਪਰ ਆਉਣ ਵਾਲੇ ਜਿੰਨੇ ਵੀ ਬਦਲਾਅ ਸਭ ਨਾਰਾਇਣ ਪਰਮੇਸ਼ਰ ਦੇ ਹਨ, ਜਿਹੜੇ ਸਾਨੂੰ ਚੰਗੇ ਲੱਗਦੇ ਆ, ਉਹ ਸਭ ਮਾਲਕ ਨੇ ਹੀ ਦਿੱਤੇ ਹੋਏ ਹਨ। ਜੋ ਹਰ ਲੋੜੇ ਸੋ ਕਰੇ ਸੋਈ ਜੀਅ ਕਰਨ। ਜੋ ਪ੍ਰਭੂ ਚਾਹੁੰਦਾ ਹੈ ਜੀਵ ਉਹੀ ਕਰਦਾ ਹੈ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ, ਸੋਈ ਜੀ ਕਰਨ। ਇਹ ਜੀਵਨ ਦੇ ਵਿੱਚ ਵਿਚਰਦਾ ਹੋਇਆ ਉਹ ਕਾਰਜ ਕਰਦਾ ਜੋ ਮਾਲਕ ਦੀ ਇੱਛਾ ਅਨੁਸਾਰ, ਅਥਵਾ ਜੋ ਪ੍ਰਮਾਤਮਾ ਸਾਡੇ ਤੋਂ ਚਾਹੁੰਦੇ ਹਨ ਮਨੁੱਖ ਨੂੰ ਉਹ ਕੰਮ ਕਰਨੇ ਚਾਹੀਦੇ ਹਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੇ ਕਰ ਲਿਆ ਉਹਨਾਂ ਨੂੰ ਜਗਤ ਦੇ ਅੰਦਰ ਧੰਨਤਾ ਜੋ ਕਿਹਾ ਗਿਆ ਹੈ, ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਜੇ ਮਨੁੱਖ ਨੂੰ ਆਪਣੀ ਤਾਕਤ ਨਾਲ ਹੀ ਰੱਬ ਜਾਂ ਕੋਈ ਵੀ ਸ਼ਕਤੀ, ਕੋਈ ਵੀ ਇੱਥੋਂ ਦੀ ਚੀਜ਼ ਮਿਲਦੀ ਹੋਵੇ, ਫਿਰ ਜਿਸ ਵੇਲੇ ਉਹ ਵਿਛੜ ਜਾਂਦੀ ਹੈ ਤੇ ਰੋਂਦਾ ਕਿਉਂ ਫਿਰਦਾ?
ਉਹਨੂੰ ਪੱਕੇ ਤੌਰ ਤੇ ਆਪਣੇ ਕੋਲ ਰੱਖਦਾ ਕਿਉਂ ਨਹੀਂ? ਇਸ ਕਰਕੇ ਮਾਲਕ ਦਾ ਹੀ ਦਿੱਤਾ ਸਾਰਾ ਕੁਝ ਹੈ, ਮਨੁੱਖ ਦੀ ਆਪਣੀ ਤਾਕਤ ਨਹੀਂ। ਜੇ ਮਨੁੱਖ ਦੇ ਆਪਣੀ ਤਾਕਤ ਨਾਲ ਪ੍ਰਾਪਤ ਹੋਵੇ ਤਾਂ ਜਿਸ ਵੇਲੇ ਖੁੱਸ ਜਾਂਦੀ ਹੈ ਫਿਰ ਇਹ ਰੋਵੇ ਨਾ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਸਾਧੂ ਰੱਬ ਦੇ ਪਿਆਰਿਆਂ ਦੀ ਸੰਗਤ ਪ੍ਰਾਪਤ ਦੇ ਹੋਣ ਦੇ ਨਾਲ ਉਸ ਦੇ ਰੰਗ ਮਾਣੇ ਜਾਂਦੇ ਆ, ਉਹਦਾ ਆਨੰਦ ਲਿਆ ਜਾਂਦਾ, ਉਹਦਾ ਨਾਮ ਜਪਿਆ ਜਾਂਦਾ ਹੈ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਹਰੀ ਰੂਪ ਜੇਠ ਜਿਹੜਾ ਉਹ ਰੰਗੀਲਾ ਹੈ, ਰੰਗਿਆ ਹੋਇਆ, ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਤਿਸ ਧਣੀ ਹਰੀ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੋ ਹੈ, ਜਿਹਦੇ ਮੱਥੇ ਦੇ ਭਾਗ ਚੰਗੇ ਹੋਣ, ਉਹਦੇ ਹਿਰਦੇ ਅੰਦਰ ਪ੍ਰਗਟ ਹੁੰਦਾ ਰੰਗਿਆ ਪਰਮੇਸ਼ਰ, ਤਾਂ ਉਹ ਧਨਤਾ ਯੋਗ ਹੋ ਜਾਂਦਾ, ਧਨਵਾਨ ਹੋ ਜਾਂਦਾ। ਧਨਵੰਤ ਨਾਮ ਕੇ ਵਣਜਾਰੇ, ਸਭ ਤੋਂ ਵੱਡਾ ਧਨਤਾ ਯੋਗ ਹੈ, ਧਨਵਾਨ ਹੈ। ਇਹ ਗ੍ਰੀਖਮ ਰੁੱਤ ਦਾ ਪਹਿਲਾ ਮਹੀਨਾ ਜੇਠ ਦਾ ਸੋ ਅੱਜ ਆਰੰਭ ਹੋਇਆ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਸਰਬੱਤ ਦਾ ਧੰਨਵਾਦ, ਆਪ ਨੇ ਹਾਜ਼ਰੀਆਂ ਭਰੀਆਂ। ਗੁਰੂ ਸਭ ਦਾ ਮਹੀਨਾ ਸੁਖ ਸ਼ਾਂਤੀ ਦੇ ਨਾਲ ਬਤੀਤ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।